ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਜਿੰਨੇ ਵੀ ਸਾਡੇ ਬਜ਼ੁਰਗ, ਸਾਡੇ ਭਰਾ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਆਸੇ-ਪਾਸੇ ਖੜੀਆਂ ਜਾਂ ਘਰਾਂ ਦੇ ਵਿੱਚ ਬੈਠੇ ਆ, ਤਾਂ ਇਹ ਗੱਲਾਂ ਜਿਹੜੀਆਂ ਆ ਕੇ ਜ਼ਰੂਰ ਸੁਣੋ। ਇਹ ਨਾ ਤਾਂ ਤੁਹਾਨੂੰ ਬਾਦਲਾਂ ਨੇ ਦੱਸੀਆਂ, ਇਹ ਭਾਵੇਂ ਪਿੰਡ ਤਾਂ ਬਾਦਲਾਂ ਦਾ ਹੀ ਆ, ਪਰ ਜਿਹੜਾ ਕੋਈ ਦੱਸਣਾ ਸੀ ਉਹਨਾਂ ਨੇ ਆਪਦੇ ਚਾਚੇ ਤਾਇਆਂ ਨੂੰ ਦੱਸ ਲਿਆ ਤੇ ਆਪਦੇ ਘਰੇ ਘਰੇ ਸਾਰਾ ਕੁਝ ਵਰਤ ਲਿਆ, ਤੇ ਨਾ ਹੀ ਇਹ ਤੁਹਾਨੂੰ ਹੋਰਾਂ ਪਾਰਟੀਆਂ ਨੇ ਦੱਸਣੀਆਂ। ਇੱਥੇ ਜਿਹੜੀ ਗੱਲ ਆ ਬਾਕੀ ਭਾਈ ਲੱਖਾ ਸਿਧਾਣਾ ਜੀ ਦੱਸ ਦੇਣਗੇ, ਤੇ ਜਿਹੜੀਆਂ ਗੱਲਾਂ ਉਹ ਕੁਝ ਮੈਂ ਦੱਸ ਦਿੰਦਾ ਵੀ ਜਿਹੜੇ ਬਾਦਲ ਸੀ ਇਹਨਾਂ ਨੇ ਕੀਤਾ ਕੀ ਆ ਤੇ ਸਾਡੇ ਨਾਲ ਕੀ ਨਹੀਂ ਕੀਤਾ। ਜਦੋਂ ਇਹ ਆਏ ਆ, ਇਹਨਾਂ ਨੇ ਇਹ ਕਿਹਾ ਕਿ ਅਸੀਂ ਪੰਥ ਦੀ ਰਾਖੀ ਕਰਨੀ ਆ, ਅਸੀਂ ਕੁਰਬਾਨੀਆਂ ਦਿੱਤੀਆਂ। ਬਾਈ ਜੀ ਕੋਈ ਗੱਲ ਦੋ ਮਿੰਟ। ਇਹਨਾਂ ਨੇ ਕਿਹਾ ਕਿ ਅਸੀਂ ਜਦੋਂ ਵੀ ਸਾਡੀ ਸਰਕਾਰ ਬਣੂਗੀ, ਤੇ ਬਣੀ ਵੀ ਆ, ਇਹਨਾਂ ਨੇ ਕਿਹਾ ਸੀ ਕਿ ਅਸੀਂ ਇਕਵੰਜਾ ਹਜ਼ਾਰ ਸ਼ਗਨ ਸਕੀਮ ਦੇਵਾਂਗੇ, ਅਸੀਂ ਤੁਹਾਡੇ ਜਿਹੜੀ ਬਿਜਲੀ ਫ੍ਰੀ ਕਰਤੀ, ਬਿਜਲੀ ਫ੍ਰੀ ਕਰ ਦਿਆਂਗੇ, ਕਈਆਂ ਲੋਕਾਂ ਨੂੰ ਲਾਰੇ ਲਾਤੇ ਤੁਹਾਨੂੰ ਕਮਰੇ ਦੇਵਾਂਗੇ, ਤੁਹਾਨੂੰ ਫਲਿੱਛਾਂ ਦੇਵਾਂਗੇ। ਪਰ ਇਹਨਾਂ ਨੇ ਰੁਜ਼ਗਾਰ ਦੀ ਗੱਲ ਨਹੀਂ ਕੀਤੀ। ਗੱਲ ਇਹਨਾਂ ਨੇ ਕੀ ਕੀਤਾ ਆ, ਸਿਰਫ ਲਾਰੇ ਲਾਏ ਆ। ਤੇ ਮੈਂ ਅੱਜ ਬਾਦਲ ਸਾਹਿਬ ਨੂੰ ਕਹੂੰਗਾ, ਸੁਖਬੀਰ ਸਿੰਘ, ਅੱਜ ਤੇਰੇ ਪਿੰਡ ਦੇ ਵਿੱਚ ਖੜੇ ਆ ਤੇ ਤੇਰੇ ਪਿੰਡ ਦੇ ਲੋਕਾਂ ਨੂੰ, ਜਿਹੜੇ ਸਾਡੇ ਭੈਣ ਭਾਈ ਆ ਸਾਡੀ ਗੱਲ ਸੁਣ ਰਹੇ ਆ ਤੇ ਜਿਨ੍ਹਾਂ ਨੇ ਸਵਾਗਤ ਵੀ ਬਹੁਤ ਵਧੀਆ ਕੀਤਾ। ਅੱਗੇ ਸਾਡਾ ਜਿਹੜੇ ਰੰਧਾਵਾ ਸਾਹਿਬ ਆ, ਇਹ ਕਹਿ ਰਹੇ ਸੀ ਮੈਕ ਦੀ ਆਵਾਜ਼ ਨਹੀਂ ਸਹੀ ਆਉਣੀ। ਮੈਂ ਕਿਹਾ ਹੋ ਸਕਦਾ ਅੱਜ ਬਾਦਲਾਂ ਨੂੰ ਨੀਂਦ ਨਾ ਆਵੇ, ਆਵਾਜ਼ ਤਾਂ ਕਿੱਥੇ ਦੀ ਕਿੱਥੇ ਰਹਿ ਗਈ ਹੈ। ਹੁਣ ਜਿਹੜੀ ਮੈਂ ਗੱਲ ਇਹ ਕਰਦਾ ਕਿ ਸਾਨੂੰ ਇਹਨਾਂ ਨੇ ਫ੍ਰੀ ਦੇ ਲਾਰਿਆਂ ਦੇ ਵਿੱਚ ਮਾਰਤਾ, ਪੰਜਾਬ ਨੂੰ ਤਬਾਹ ਕਰਤਾ। ਸਭ ਤੋਂ ਵੱਡੀ ਗੱਲ ਇਹ ਸੀ ਕਿ ਇਹਨਾਂ ਨੇ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਤੁਹਾਨੂੰ ਸ਼ਗਨ ਸਕੀਮ ਦੇਵਾਂਗੇ। ਸਾਡੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ ਸੀ, ਉਹਨਾਂ ਨੂੰ ਇਹਨਾਂ ਨੇ ਇਕਵੰਜਾ ਇਕਵੰਜਾ ਹਜ਼ਾਰ ਦੀ ਸ਼ਗਨ ਸਕੀਮਾਂ ਦਾ ਕਹਿਤਾ, ਪਰ ਇੱਕੀ ਹਜ਼ਾਰ ਰੁਪਏ ਦੀ ਨੌਕਰੀ ਨਹੀਂ ਦਿੱਤੀ। ਤੁਸੀਂ ਉਹਦੇ ਪਿੰਡ ਵਾਲੇ ਆ, ਤੁਹਾਨੂੰ ਪਤਾ ਕਿ ਧਰਨੇ ਇੱਥੇ ਕਿਸਾਨਾਂ ਦੇ ਵੀ ਲੱਗਦੇ ਰਹੇ ਆ ਤੇ ਮਜ਼ਦੂਰਾਂ ਦੇ ਵੀ ਲੱਗਦੇ ਰਹੇ ਆ, ਤੇ ਜਿਹੜੇ ਬੇਰੁਜ਼ਗਾਰ ਹੁੰਦੇ ਸੀ ਇਹਨਾਂ ਦੇ ਸਿੱਟੇ ਭਖੜੇ ਉਹਨਾਂ ਦੇ ਅੱਜ ਵੀ ਪੈਰਾਂ 'ਚ ਖੁੱਭਦੇ ਫਿਰਦੇ ਆ, ਚਾਹੇ ਉਹ ਕੱਚੇ ਹੋਣ ਤੇ ਚਾਹੇ ਉਹ ਪੱਕੇ ਹੋਣ, ਉਹਨਾਂ ਦੇ ਲਾਠੀ ਚਾਰਜ ਹੁੰਦੇ ਫਿਰਦੇ ਅੱਜ ਵੀ। ਜਦੋਂ ਕੋਈ ਨਵੀਂ ਸਰਕਾਰ ਆਉਂਦੀ ਆ ਤੇ ਜਿਹੜੇ ਲਾਠੀ ਚਾਰਜ ਆ ਉਹ ਲਾਠੀਆਂ ਚੈੱਕ ਕਰ ਕਰ ਵੇਂਹਦੇ ਆ, ਕਿਤੇ ਆ ਮਾੜੀ ਤਾਂ ਨਹੀਂ, ਆ ਚੰਗੀ ਤਾਂ ਨਹੀਂ। ਤੇ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਨੂੰ ਨੌਕਰੀ ਨਹੀਂ ਦਿੱਤੀ। ਆ ਇਹਨਾਂ ਨੇ ਇਕਵੰਜਾ ਹਜ਼ਾਰ ਸ਼ਗਨ ਸਕੀਮ ਕਹਿਤੀ, ਜੇ ਸਾਡੀ ਧੀ ਪੜ੍ਹੀ ਲਿਖੀ ਆ ਤੇ ਭਾਈ ਉਹਨੂੰ ਇੱਕੀ ਹਜ਼ਾਰ ਦੀ ਨੌਕਰੀ ਦਿਓਗੇ ਤਾਂ ਉਹਦੇ ਦਸਾਂ ਮਹੀਨਿਆਂ ਦਾ ਲਗਭਗ ਦੋ ਲੱਖ ਦਸ ਹਜ਼ਾਰ ਰੁਪਇਆ ਬਣਦਾ। ਤੇ ਤੁਹਾਡੀ ਸਾਨੂੰ ਆ ਸਗਨ ਸਕੀਮਾਂ ਦੀ ਲੋੜ ਨਹੀਂਗੀ। ਕੀ ਤੁਸੀਂ ਅੱਜ ਉਹਨਾਂ ਦੇ ਪਿੰਡ ਦੇ ਆ? ਜਦੋਂ ਕਿਤੇ ਵੀ ਬਾਦਲ ਦੇ ਬੱਚਿਆਂ ਦਾ ਵਿਆਹ ਹੋਊਗਾ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਪਿੰਡ ਚੋਂ ਦਸ ਦਸ ਰੁਪਏ ਇਕੱਠੇ ਕਰੂਗਾ। ਤੇ ਫਿਰ ਸਾਡੀਆਂ ਧੀਆਂ ਭੈਣਾਂ ਨੂੰ ਇਹਨੇ ਕਿਉਂ ਕਿਹਾ? ਤੇ ਮੈਂ ਕਿਤੇ ਬੋਲਿਆ ਸੀ ਉਦੋਂ, ਇਹ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਇਹਦੇ ਜਲਾਲਾਬਾਦ ਤੋਂ ਇਹਦੇ ਬਰੋਬਰ ਚੋਣ ਲੜੀ ਸੀ, ਤੇ ਮੈਂ ਇਹ ਕਿਹਾ ਸੀ ਕਿ ਮੈਂ ਕਿਹਾ, ਬਾਦਲ ਸਾਹਿਬ, ਤੁਸੀਂ ਇਕਵੰਜਾ ਹਜ਼ਾਰ ਕਹਿੰਦੇ ਆ, ਸਾਨੂੰ ਤੁਸੀਂ ਆਪਦੀ ਪ੍ਰਾਪਰਟੀ ਦਿਓ। ਜਦੋਂ ਤੁਹਾਡੇ ਤਿੰਨੇ ਬੱਚਿਆਂ ਦਾ ਵਿਆਹ ਹੋਇਆ ਸੀ, ਤੁਹਾਨੂੰ ਪੰਦਰਾਂ ਪੰਦਰਾਂ ਲੱਖ ਰੁਪਈਆ ਦੇਵਾਂਗੇ, ਕਿਉਂਕਿ ਭਾਈ ਜੀ ਉਹਨਾਂ ਕੋਲ ਸਭ ਕੁਝ ਆ, ਤੇ ਸਾਡੇ ਬੱਚਿਆਂ ਨੂੰ ਫ੍ਰੀ ਦੇ ਲਾਰੇ ਕਿਹੜੀ ਗੱਲੋਂ? ਦੂਜੀ ਗੱਲ ਇਹ ਕਹਿੰਦੇ ਸੀ ਕਿ ਅਸੀਂ ਆ ਜਿਹੜੇ ਉਹ ਪੰਜਾਬ ਦੀ ਰਾਖੀ ਕਰਦੇ ਆ, ਅਸੀਂ ਪੰਜਾਬ ਦੇ ਨਾਲ ਆ। ਜੇਕਰ ਪੰਜਾਬ ਦੇ ਨਾਲ ਹੁੰਦੇ, ਇਹ ਕਹਿੰਦੇ ਨਾ ਕਿ ਅਸੀਂ ਬਹੁਤ ਵਧੀਆ ਹਸਪੀਟਲ ਬਣਾਤੇ ਆ। ਹਾਂ ਦਾ ਨਾਰਾ ਮਾਰ ਦੋ, ਮੇਰੀ ਬੇਨਤੀ ਆ, ਸਿਰਫ ਦੋ ਕੁ ਮਿੰਟ ਤੁਹਾਡੇ ਨਾਲ ਗੱਲ ਕਰਨੀ। ਹੁਣ ਜਦੋਂ ਇਹਨੂੰ ਜਦੋਂ ਕਰੋਨਾ ਵਾਇਰਸ ਦੇ ਵਿੱਚ, ਉਹ ਮਹਾਮਾਰੀ ਦੇ ਵਿੱਚ ਜਦੋਂ ਕਹਿੰਦੇ ਆ ਵੀ ਇਹਨਾਂ ਨੂੰ ਆ ਦੱਸਤਾ ਸੀਗਾ ਕਿ ਵੀ ਭਾਈ ਸਾਹਿਬ, ਤੁਹਾਨੂੰ ਤਾਂ ਆ ਕਰੋਨਾ ਵਾਇਰਸ ਆ ਗਿਆ, ਫਿਰ ਕਹਿੰਦੇ ਫਿਰ ਆ ਜਿਹੜਾ ਇਹਨਾਂ ਨੇ ਬਠਿੰਡੇ ਹਸਪੀਟਲ ਬਣਾਇਆ ਉੱਥੇ ਕਿਉਂ ਨਹੀਂ ਗਏ, ਜਾਂ ਫਰੀਦਕੋਟ ਕਿਉਂ ਨਹੀਂ ਗਏ, ਜਾਂ ਪਟਿਆਲੇ ਨਹੀਂ ਗਏ, ਜਾਂ ਲੁਧਿਆਣੇ ਨਹੀਂ ਗਏ, ਤੇ ਫਿਰ ਜਾ ਕੇ ਦਿੱਲੀ ਕਿਉਂ ਦਾਖਲ ਹੋਏ? ਗੱਲ ਝੂਠ ਤਾਂ ਨਹੀਂ? ਤੁਹਾਡੇ ਪਿੰਡ ਦਾ ਪਤਾ ਉਹ ਸਾਰਾ। ਦੱਸੋ ਬਜ਼ੁਰਗੋ, ਹਾਂ ਦਾ ਨਾਰਾ ਮਾਰੋ, ਗੱਲ ਕੋਈ ਝੂਠ ਤਾਂ ਨਹੀਂ ਗੀ? ਇਹ ਆਪਦੇ ਵਾਸਤੇ ਹਸਪੀਟਲ ਨਹੀਂ ਬਣਾ ਸਕੇ, ਸਾਡੇ ਵਾਸਤੇ ਤਾਂ ਇਹਨਾਂ ਨੇ ਬਣਾਉਣਾ ਹੀ ਕੀ ਸੀ? ਫਿਰ ਇਹ ਜਿਹੜਾ ਕਹਿੰਦੇ ਆ ਕਿ ਅਸੀਂ ਬਿਜਲੀ ਫ੍ਰੀ ਕੀਤੀ ਸੀ, ਐ ਕੀਤਾ ਸੀ, ਆਟਾ ਰਾਸ਼ਨ ਦਾਲ ਦਿੱਤਾ ਸੀ। ਬਾਈ ਜੀ, ਪੰਜਾਬ ਹਮੇਸ਼ਾ ਲੰਗਰ ਲਾਉਂਦਾ ਆਇਆ, ਗੁਰੂ ਜੀ ਦੇ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਹੁੰਦਾ। ਇਹ ਸਾਨੂੰ ਦੇਣ ਵਾਲਾ ਕੌਣ ਸੀ? ਜੇਕਰ ਸਾਡੇ ਬੱਚੇ ਨੂੰ ਚਾਲੀ ਹਜ਼ਾਰ ਦੀ ਨੌਕਰੀ ਦਿੰਦਾ, ਮੈਂ ਕਹਿੰਦਾ ਵੀਰ ਮੇਰਾ ਤੂੰ ਉਰੇ ਆ ਜਾ, ਮਾੜਾ ਜਿਹਾ ਆ ਜਾ ਮੇਰੇ ਵੀਰ, ਕਿਹੜਾ ਮੈਂ ਮੰਨ ਲਓ ਕੋਈ ਗੱਲ ਨਹੀਂ, ਮੰਨ ਲਓ ਇਸ ਵਿਅਕਤੀ ਨੂੰ ਇਹਨਾਂ ਦੀ ਸਰਕਾਰ ਦੇ ਵਿੱਚ ਚਾਲੀ ਹਜ਼ਾਰ ਦੀ ਨੌਕਰੀ ਮਿਲਦੀ, ਕੀ ਇਹ ਵਿੱਚੋਂ ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਨਹੀਂ ਭਰ ਸਕਦਾ ਸੀ? ਤੁਸੀਂ ਜਵਾਬ ਦਿਓ ਇਸ ਗੱਲ ਦਾ। ਜੇਕਰ ਇਹਦੇ ਕੋਲ ਛੱਤੀ ਹਜ਼ਾਰ ਰੁਪਈਆ ਬਚਦਾ ਸੀ, ਫਿਰ ਚਾਰ ਹਜ਼ਾਰ ਬਿਜਲੀ ਬਿੱਲ ਭਰ ਕੇ ਵੀ ਉਹਦੇ ਵਿੱਚੋਂ ਛੇ ਹਜ਼ਾਰ ਰੁਪਈਆ ਦਾ ਆਟਾ ਰਾਸ਼ਨ ਦਾਲ ਲਿਆ ਸਕਦਾ ਸੀ ਨਾ? ਪਰ ਨਹੀਂ। ਤੇ ਔਰ ਇਹ ਕਹਿੰਦੇ ਆ ਕਿ ਅਸੀਂ ਕਮਰੇ ਬਣਾਵਾਂਗੇ ਲੋਕਾਂ ਦੇ, ਅਸੀਂ ਫਲਿਸ਼ਾਂ ਬਣਾ ਕੇ ਦੇਵਾਂਗੇ, ਐਂ ਕਰਾਂਗੇ, ਉਹ ਕਰਾਂਗੇ। ਤੇ ਤੀਹ ਹਜ਼ਾਰ ਇਹਦੇ ਕੋਲ ਬਚਦਾ ਸੀ ਤੇ ਜਾ ਕੇ ਬੈਂਕ ਵਾਲੇ ਨੂੰ ਕਹਿੰਦਾ, ਚੱਕ ਬੈਂਕ ਦੇ ਮੈਨੇਜਰਾ, ਮੈਂ ਬਾਦਲਾਂ ਦੀ ਸਰਕਾਰ ਦੇ ਵਿੱਚ ਚਾਲੀ ਹਜ਼ਾਰ ਦੀ ਨੌਕਰੀ ਤੇ ਲੱਗਿਆ, ਤੇ ਆਹ ਚੱਕ ਮੇਰਾ ਤੀਹ ਦਸ ਹਜ਼ਾਰ ਰੁਪਈਆ ਖਰਚਾ, ਤੀਹ ਹਜ਼ਾਰ ਰੁਪਈਆ ਮੇਰੇ ਕੋਲ ਬਚਦਾ, ਤੇ ਆਹ ਤੀਹ ਹਜ਼ਾਰ ਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਚੱਕ, ਮੇਰੀ ਕਿਸ਼ਤ ਇਹ ਮਹੀਨੇ ਦੀ ਆਇਆ ਕਰੂਗੀ, ਤੇ ਮੈਨੂੰ ਵੀਹ ਲੱਖ ਦਾ ਲੋਨ ਦੇ, ਮੈਂ ਵੀਹ ਲੱਖ ਦੀ ਕੋਠੀ ਪਾਉਣੀ ਆ। ਹੁਣ ਦੱਸੋ, ਵੀਹ ਲੱਖ ਦਾ ਕੋਠਾ ਪੈਂਦਾ ਕਿ ਕੋਠੀ?
ਕੋਠਾ ਨਹੀਂ ਪੈਂਦਾ, ਕੋਠੀ ਪੈਂਦੀ ਆ। ਤੇ ਵੀਹ ਲੱਖ ਦੀ ਕੋਠੀ ਪਾਉਂਦਾ, ਵੀਹ ਵੀਹ ਹਜ਼ਾਰ ਭਰੀ ਜਾਂਦਾ, ਪਰ ਇਹਨਾਂ ਨੇ ਸਾਨੂੰ ਰੁਜ਼ਗਾਰ ਨਹੀਂ ਦਿੱਤਾ, ਸਾਨੂੰ ਫ੍ਰੀ ਦੀਆਂ ਸਹੂਲਤਾਂ ਦਿੱਤੀਆਂ ਔਰ ਸਾਡਾ ਇਹਨਾਂ ਨੇ ਬੇੜਾ ਗਰਕ ਕੀਤਾ। ਸਿਹਤ, ਸਿੱਖਿਆ, ਰੁਜ਼ਗਾਰ। ਇਹ ਕਹਿਣ ਕਿ ਅਸੀਂ ਸਿਹਤ, ਜਦੋਂ ਅੱਜ ਬੱਚਾ ਦੁਨੀਆ ਤੇ ਜਨਮ ਲੈਂਦਾ, ਉਹਨੂੰ ਹਸਪੀਟਲ ਚਾਹੀਦਾ, ਉਹ ਸਾਡੇ ਵਾਸਤੇ ਫ੍ਰੀ ਹੈ ਨਹੀਂ। ਜੇ ਗੱਲ ਕਰਾਂ ਤਾਂ ਜਦੋਂ ਬੱਚਾ ਪਲਦਾ, ਉਹਨੂੰ ਸਿੱਖਿਆ ਚਾਹੀਦੀ ਆ, ਸਿੱਖਿਆ ਸਾਡੇ ਵਾਸਤੇ ਹੈ ਨਹੀਂ। ਤੇ ਰੁਜ਼ਗਾਰ ਤਾਂ ਤੁਸੀਂ ਵੇਖ ਹੀ ਰਹੇ ਆ। ਅੱਜ ਬਾਦਲ ਨੂੰ ਮੈਂ ਬਾਦਲ ਦੇ ਪਿੰਡ ਆ ਕੇ ਕਹਿਣਾ ਕਿ ਲੋਕਾਂ ਦੇ ਹਾਲਾਤ ਚੈੱਕ ਕਰ। ਮੈਂ ਫਿਰੋਜ਼ਪੁਰ ਦੇ ਵਿੱਚੋਂ ਹੀ ਆਉਣਾ ਤੇ ਹਲਕਾ ਜਲਾਲਾਬਾਦ ਦੇ ਵਿੱਚੋਂ ਆਉਣਾ। ਤੂੰ ਉੱਥੇ ਕਿੰਨੇ ਵਾਰ ਐਮਐਲਏ ਰਿਹਾ ਤੇ ਆ ਹੁਣ ਤੂੰ ਐਮਪੀ ਆ, ਲੋਕਾਂ ਨੂੰ ਤੂੰ ਦਿੱਤਾ ਕੀ ਆ? ਉਲਟਾ ਸਾਡੇ ਉੱਤੇ ਜਿਹੜਾ ਉਹ ਬਾਬਰੋਲਾ ਜਿਹਾ ਆਇਆ ਸੀਗਾ, ਉੱਥੇ ਜਾ ਕੇ ਡੀਸੀ ਨੂੰ ਕਹਿੰਦਾ, ਡੀਸੀ ਸਾਹਿਬ, ਆਪਾਂ ਪੰਜ ਲੱਖ ਰੁਪਈਆ ਦੇ ਸਕਦੇ ਕਿ ਨਹੀਂ ਦੇ ਸਕਦੇ? ਮੈਂ ਕਿਹਾ ਸ਼ਾਬਾਸ਼ ਏ, ਡਿਪਟੀ ਸੀਐਮ ਤੂੰ ਰਹਿ ਗਿਆ, ਐਮਐਲਏ ਤੂੰ ਰਹਿ ਗਿਆ, ਤੇ ਆ ਜਿਹੜਾ ਕਹਿ ਲੋ ਮੁੱਖ ਮੰਤਰੀ ਦਾ ਮੁੰਡਾ ਤੂੰ ਆ, ਤੇ ਜਿਹੜਾ ਕਹਿ ਲੋ ਫਿਰੋਜ਼ਪੁਰ ਦਾ ਐਮਪੀ ਆ, ਤੇ ਤੈਨੂੰ ਹਲੇ ਤੱਕ ਇਹ ਹੀ ਨਹੀਂ ਪਤਾ ਵੀ ਡੀਸੀ ਇੱਥੋਂ ਪੰਜ ਲੱਖ ਤੂੰ ਆਪਦੇ ਫੰਡ ਚੋਂ ਦੇ ਸਕਦਾ ਕਿ ਨਹੀਂ ਦੇ ਸਕਦਾ। ਤੋ ਭਰਾਵੋ, ਬਾਕੀ ਜਿਹੜੀਆਂ ਗੱਲਾਂ ਭਾਈ ਲੱਖਾ ਸਿਧਾਣਾ ਜੀ ਕਰ ਲੈਂਦੇ ਆ, ਤੇ ਜੇਕਰ ਕੁਝ ਮੈਂ ਗਲਤ ਬੋਲਿਆ ਵਾਂ, ਉਹਦੇ ਵਾਸਤੇ ਮਾਫੀ ਚਾਹੁੰਦਾ। ਗੱਜ ਕੇ ਬੋਲਿਆ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।